ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਆ, ਪਿੰਡ ਮੌੜ ਨਾਭਾ। ਵੀਰ ਜੀ, ਰਾਤ ਸਾਡੇ ਘਰ ਦੀ ਛੱਤ ਡਿੱਗ ਪਈ, ਜਿਹਦੇ ਹੇਠ ਮੇਰੇ ਮਾਤਾ ਪਿਤਾ ਤੇ ਮੇਰਾ ਬੱਚਾ ਮੌਜੂਦ ਆ, ਜਿਸ ਦੇ ਹਾਦਸੇ ਵਿੱਚ ਮੇਰੇ ਮਾਤਾ ਪਿਤਾ ਦੀ ਡੈਥ ਹੋ ਗਈ ਤੇ ਬੱਚੇ ਦੇ ਚੋਟਾਂ ਹਨ। ਸੱਟ ਸੱਟ ਆ ਵੀਰ ਜੀ ਉਹਦੇ। ਹਾਂਜੀ ਵੀਰ ਜੀ, ਘਰ ਹੀ ਸੀ ਮੌਕੇ 'ਤੇ, ਅਸੀਂ ਖੁਦ ਹੀ ਨਿਕਾਲਿਆ। ਸਾਡੇ ਪਿੰਡ ਵਾਸੀਆਂ ਦੀ ਮਦਦ ਨਾਲ ਵਿਚਾਰਿਆਂ ਨੇ ਬਹੁਤ ਸਾਥ ਦਿੱਤਾ। ਵੀਰ ਜੀ, ਮੰਗ ਇਹੀ ਹੈ, ਅਸੀਂ ਦਿਹਾੜੀਦਾਰ ਪਰਿਵਾਰ ਹਾਂ ਜੀ।
ਜਿਹੜੀ ਰਾਤ 11:30 ਵਜੇ ਘਟਨਾ ਹੋਈ ਜੀ, ਬਹੁਤ ਮੰਦਭਾਗੀ ਘਟਨਾ, ਦੁਖਦਾਈ ਘਟਨਾ ਗਈ। ਬਹੁਤ ਹੀ ਸਾਨੂੰ ਇਹ ਸੁਣ ਕੇ ਦੁੱਖ ਹੋਇਆ ਕਿ ਸਾਡੇ ਆਪਣੇ ਪੱਤੀ ਜਾਨੀ ਮੌੜ ਨਾਭਾ ਵਿਖੇ ਇੱਕ ਲੋੜਵੰਦ ਦਿਹਾੜੀਦਾਰ ਪਰਿਵਾਰ ਸੀਗਾ, ਜੋ ਕਿ ਰਾਤ ਪਿਆ ਸੀਗਾ। 11:30 ਵਜੇ ਸਾਨੂੰ ਅਨਾਉਂਸਮੈਂਟ ਹੋਈ ਹੈਗੀ ਕਿ ਗਰੀਬ ਪਰਿਵਾਰ ਦੀ ਛੱਤ ਡਿੱਗੀ ਆ, ਜਿਸ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ ਅਤੇ ਇਹਨਾਂ ਨਾਲ ਇੱਕ ਇੱਕ ਇਹਨਾਂ ਦਾ ਪੋਤਾ ਪਿਆ ਸੀਗਾ, ਜੋ ਕਿ ਉਹ ਜ਼ਖਮੀ ਆ, ਅਤੇ ਇੱਕ ਇਹਨਾਂ ਦਾ ਮੁੰਡਾ ਸੀ ਬੱਬੂ ਸਿੰਘ, ਅਤੇ ਉਹ ਕੋਠੇ ਦੇ ਉੱਪਰ ਚੜ੍ਹ ਕੇ ਤਾਰ ਲਾਹੁੰਦਾ ਸੀਗਾ। ਤਾਰ ਲਾਹੁਣ ਕਰਕੇ ਇੰਨੀ ਅਣਗਹਿਲੀ ਹੋ ਗਈ ਕਿ ਉਹਨੂੰ ਪਤਾ ਨਹੀਂ ਲੱਗਿਆ ਅਤੇ ਉਸਨੇ ਛਾਲ ਮਾਰ ਦਿੱਤੀ ਅਤੇ ਉਹਦੀ ਜਿਹੜੀ ਲੱਤ ਆ ਉਹ ਫ੍ਰੈਕਚਰ ਹੋ ਗਈ ਅਤੇ ਦੋ ਦੀ ਮੌਤ ਹੋ ਗਈ ਜੀ ਅਤੇ ਦੋ ਪਰਿਵਾਰ ਦੇ ਮੈਂਬਰ ਸਾਡੇ ਜ਼ਖਮੀ ਨੇ।
ਮੰਗ ਕੀ ਕਰਦੇ ਹੈਗੇ ਆ? ਗਰੀਬ ਪਰਿਵਾਰ ਸੀਗਾ ਇਹ।
ਸਾਡੀ ਮੰਗ ਸਰਕਾਰ ਵੱਲੋਂ, ਇਹ ਬਹੁਤ ਹੀ ਗਰੀਬ ਪਰਿਵਾਰ ਸੀ, ਪਹਿਲਾਂ ਵੀ ਇਹਨਾਂ ਦੇ ਬਿਮਾਰੀਆਂ ਬਹੁਤ ਪੀੜਤ ਆਈਆਂ ਨੇ, ਦਿਹਾੜੀਦਾਰ ਪਰਿਵਾਰ ਸੀਗਾ, ਸਾਰੇ ਹੀ ਦਿਹਾੜੀ ਕਰਦੇ ਸੀਗੇ, ਮਜ਼ਦੂਰੀ ਕਰਦੇ ਸੀਗੇ, ਅਤੇ ਸਾਡੀ ਸਰਕਾਰ ਵੱਲੋਂ ਇਹੀ ਮੰਗ ਆ ਕਿ ਪਰਿਵਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।